ਔਰ ਉਹਨਾਂ ਨੇ ਇੱਕ ਰਾਤ ਕੁੰਬੇ ਮਾਛੀ ਦੀ ਝੌਂਪੜੀ ਵਿੱਚ ਕੱਟੀ। ਇਹ ਤੁਹਾਨੂੰ ਕਾਮਨ ਜਿਹੀ ਗੱਲ ਜਾਪਦੀ, ਪਰ ਮੈਨੂੰ ਬੜੀ ਵੱਡੀ ਪ੍ਰਤੀਤ ਹੁੰਦੀ ਹੈ। ਇਹ ਰੱਬ ਦੇ ਰੰਗ ਨੇ। ਜਿਹੜੀ ਮਾਂ ਕਦੇ ਪਲੰਘਾਂ ਤੇ ਆਰਾਮ ਕਰਦੀ ਸੀ, ਅੱਜ ਉਹਦੇ ਥੱਲੇ ਵਿਛਾਉਣ ਲਈ ਇੱਕ ਦਰੀ ਵੀ ਨਹੀਂ, ਉਹਦੇ ਕੋਲ ਲੈਣ ਲਈ ਇੱਕ ਕੰਬਲ ਵੀ ਨਹੀਂ। ਸਾਡੇ ਬਜ਼ੁਰਗ ਕਹਿੰਦੇ ਹੋਏ ਸਨ, ਮੈਂ ਆਪਣੀ ਦਾਦੀ ਦੇ ਬਹੁਤ ਸਾਰੀਆਂ ਗੱਲਾਂ katha 'ਚ ਸੁਣਾਉਂਦਾ ਰਹਿੰਦਾ। ਉਹਨੇ ਕਹਿਣਾ, ਪੁੱਤ ਰੱਬ ਤੋਂ ਡਰੀਏ, ਜੇ ਕਰੀਏ ਤੇ ਤਾਂ ਵੀ ਡਰੀਏ, ਜੇ ਨਾ ਕਰੀਏ ਤੇ ਤਾਂ ਵੀ ਡਰੀਏ, ਪਤਾ ਨਹੀਂ ਆਉਣ ਵਾਲਾ ਸਮਾਂ ਕਿਵੇਂ ਬਤੀਤ ਹੋਣਾ ਹੈ। ਕੁੰਮੇ ਮਾਛੀ ਦੀ ਝੌਂਪੜੀ 'ਚ ਆਏ ਤੇ ਕੁੰਮੇ ਨੇ ਮਾਤਾ ਦੇ ਚਰਨਾਂ ਤੇ ਸਿਰ ਰੱਖਿਆ, ਮਾਂ ਮੇਰਾ ਮਨ ਕਹਿੰਦਾ ਹੈ ਕਦੇ ਕ੍ਰਿਸ਼ਨ ਮਹਾਰਾਜ ਨੇ ਬਿਦਤ ਦਾ ਅਲੂਣਾ ਸਾਗ ਖਾਧਾ ਸੀ। ਮੈਂ ਬਜ਼ੁਰਗਾਂ ਕੋਲੋਂ ਸੁਣਿਆ ਵੀ ਰਾਮਚੰਦਰ ਨੇ ਭੀਲਣੀ ਦੇ ਜੂਠੇ ਬੇਰ ਖਾਧੇ। ਮੈਂ ਇਹ ਵੀ ਸੁਣਿਆ ਕਿ ਬਾਬੇ ਨਾਨਕ ਨੇ ਭਾਈ ਲਾਲੋ ਦਾ ਕੋਧਰਾ ਖਾਧਾ। ਮਾਂ ਮੇਰੇ ਕੋਲ ਕੋਧਰਾ ਵੀ ਨਹੀਂ, ਮੇਰੇ ਕੋਲ ਬੇਰ ਵੀ ਨਹੀਂ, ਪਰ ਮੇਰੀ ਇੱਕ ਬ੍ਰਾਹਮਣੀ ਭੈਣ ਬਣੀ ਹੈ, ਜੇ ਕਵੇਂ ਤੇ ਮੈਂ ਉਹਦੇ ਕੋਲੋਂ ਚਾਰ ਰੋਟੀਆਂ ਨਾ ਲੈ ਆਵਾਂ। ਔਰ ਉਸ ਬ੍ਰਾਹਮਣੀ ਬੀਬੀ ਨੇ ਮਾਤਾ ਜੀ ਨੂੰ ਪ੍ਰਸ਼ਾਦੇ ਪਕਾ ਕੇ ਦਿੱਤੇ, ਝੌਂਪੜੀ ਵਿੱਚ ਦੇ ਕੇ ਆਏ। ਆਪਾਂ ਤਾਂ ਨਾਲ ਕਹਿੰਦੇ ਨੇ ਵੀ ਨਾਲ ਖੀਰਾ ਚੀਰ ਦਿਓ ਤੇ ਨਾਲ ਮੂਲੀ ਤੇ ਟਮਾਟਰ ਹੋਵੇ। ਉਹ ਚਾਰ ਰੁੱਖੀਆਂ ਰੋਟੀਆਂ ਮਾਤਾ ਤੇ ਗੁਰੂ ਕੇ ਸਾਹਿਬਜ਼ਾਦਿਆਂ ਨੇ ਖਾਧੀਆਂ। ਮੈਂ ਵਾਰ-ਵਾਰ ਇੱਕੋ ਗੱਲ ਕਹਿ ਲਿਆ, ਰੱਬ ਦੇ ਰੰਗ। ਜਦੋਂ ਕਲਗੀਧਰ ਬਾਪੂ ਨਿਖੜ ਗਏ ਨਾ, ਤੇ ਭੱਠਾ ਸਾਹਿਬ ਗੁਰਦੁਆਰੇ ਤੁਸੀਂ ਦਰਸ਼ਨ ਕੀਤੇ ਹੋਣਗੇ। ਇਹ ਨਿਹੰਗ ਖਾਂ ਮੁਸਲਮਾਨ ਦਾ ਭੱਠਾ ਹੈ। ਇਹ ਨਿਹੰਗ ਖਾਂ ਰਾਏ ਕੱਲੇ ਦਾ ਕੁੜਮਾ ਹੈ। ਜਦੋਂ ਸਾਹਿਬਜ਼ਾਦਿਆਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਮਿਲਿਆ ਤੇ ਉਹਨੇ ਸਾਹਿਬਜ਼ਾਦੇ ਖਬਰ ਮੰਗਾਈ ਨਾ ਆਪਣੇ ਨੂਰੇ ਨੌਕਰ ਕੋਲੋਂ, ਤੇ ਭੁੱਬਾਂ ਮਾਰ ਕੇ ਰੋਇਆ ਸੀ। ਤੇ ਕਲਗੀਧਰ ਬਾਪੂ ਨੇ ਕਾਹੀ ਪੁੱਟ ਕੇ ਆਖਿਆ ਸੀ, ਰਾਏ ਕੱਲੇ ਇਹਨਾਂ ਦੀ ਜੜ੍ਹਾਂ ਪੁੱਟੀਆਂ ਗਈਆਂ। ਇਹ ਰਾਏ ਕੱਲੇ ਦੀ ਧੀ ਨਿਹੰਗ ਖਾਂ ਦੇ ਪੁੱਤਰ ਨਾਲ ਵਿਆਹੀ ਹੋਈ ਸੀ। ਗੁਰੂ ਪਾਤਸ਼ਾਹ ਦੇ ਘੋੜੇ ਨੇ ਜਦੋਂ ਉੱਥੇ ਜਾ ਕੇ ਚਰਨ ਪਾਇਆ ਤੇ ਛੂੰ ਦੀ ਆਵਾਜ਼ ਆਈ। ਨਿਹੰਗ ਖਾਂ ਦੀ ਅੱਖ ਖੁੱਲੀ ਤੇ ਕਹਿਣ ਲੱਗਾ, ਜੇ ਖੁਦਾ ਨਾ ਭਲਾਵੇ ਤੂੰ ਕਿਤੇ ਗੁਰੂ ਗੋਬਿੰਦ ਸਿੰਘ ਤਾਂ ਨਹੀਂ?
ਗੱਲ ਭਾਵੇਂ ਸਾਦੀ ਜਿਹੀ ਪਰ ਭਾਵ ਪੂਰਤ ਸੀ। ਜਦੋਂ ਉਹਨਾਂ ਆਖਿਆ ਨਾ ਖੁਦਾ ਨਾ ਭੁਲਾਵੇ, ਤੇ ਕਲਗੀਧਰ ਬਾਪੂ ਕਹਿਣ ਲੱਗੇ, ਨਿਹੰਗ ਖਾਂ, ਖੁਦਾ ਕਦੇ ਨਹੀਂ ਭੁਲਾਉਂਦਾ, ਬੰਦੇ ਵਿੱਚ ਖੁਦੀ ਆ ਜੇ ਤੇ ਬੰਦਾ ਖੁਦਾ ਨੂੰ ਭੁੱਲ ਜਾਂਦਾ ਹੈ। ਖੁਦੀ ਕਹਿੰਦੇ ਨੇ ਹੰਕਾਰ ਨੂੰ, ਜਿਹਨੂੰ ਆਪਾਂ ਬਾਣੀ ਚ ਕਹਿੰਦੇ ਹਰ ਜੀਉ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੇ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਹਿਣ ਲੱਗੇ ਖੁਦਾ ਕਦੇ ਨਹੀਂ ਭੁਲਾਉਂਦਾ। ਇੱਕਦਮ ਕਲਗੀਧਰ ਬਾਪੂ ਦੇ ਚਰਨਾਂ ਤੇ ਡਿੱਗ ਕੇ ਭੁੱਬਾਂ ਮਾਰ ਕੇ ਰੋ ਪਿਆ। ਕਹਿਣ ਲੱਗਾ, ਮਾਲਕਾ ਕਿਤੇ ਮੈਨੂੰ ਵੀ ਸੇਵਾ ਬਖਸ਼। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਨਿਹੰਗ ਖਾਂ, ਇਹ ਸਾਡਾ ਪੁੱਤਰ ਹੈ, ਇਹਦੀ ਸੇਵਾ ਕਰ ਤੇ ਸਾਡੀ ਖੁਸ਼ੀ ਹੋਵੇਗੀ। ਯਾਦ ਰੱਖਣਾ, ਸਾਡੇ ਕਵੀਸ਼ਰ ਭਾਈ ਇੱਕ ਪੰਕਤੀ ਬੋਲਦੇ ਹੁੰਦੇ ਨੇ, ਬੜੀ ਭਾਵਪੂਰਤ ਹੈ। ਵੇਲੇ ਸੁੱਖਾਂ ਦੇ ਦੁਨੀਆ ਢੁੱਕ ਢੁੱਕ ਨੇੜੇ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਪੁੱਠੀ ਪੈਂਦੀ। ਸੁੱਖਾਂ ਦੇ ਮੌਕੇ ਤੇ ਗੁਰਮੁਖੋ ਬੜੇ ਪੁੱਛਦੇ ਨੇ, ਲੇਕਿਨ ਦੁੱਖਾਂ ਦੇ ਮੌਕੇ ਜਿਹੜੇ ਜਾਣੂ ਹੁੰਦੇ ਉਹ ਵੀ ਰਾਹ ਬਦਲ ਜਾਂਦੇ ਨੇ। ਮੈਂ ਆਪਣੀ ਹੱਡੀਂ ਹੰਢਾਇਆ ਹੈ। 84 ਦੇ ਅਟੈਕ ਤੋਂ ਬਾਅਦ ਜਿਹੜਾ ਸਾਨੂੰ ਜਾਣਦਾ ਸੀ ਸਾਨੂੰ ਵੇਖ ਕੇ ਰਾਹ ਛੱਡ ਜਾਂਦਾ ਸੀ ਵੀ ਕਿਤੇ ਗਿਆਨੀ ਜੀ ਨੂੰ ਬੁਲਾਉਣਾ ਨਾ ਪਵੇ, ਮਾਰੇ ਨਾ ਜਾਈਏ। ਮੈਂ ਸੰਤ ਜਰਨੈਲ ਸਿੰਘ ਦੇ ਨਾਲ ਰਿਹਾ, ਕਿਸੇ ਨੂੰ ਚਪੇੜ ਨਹੀਂ ਮਾਰੀ, ਕਿਸੇ ਨੂੰ ਮਾੜਾ ਬਚਨ ਨਹੀਂ ਕਿਹਾ। ਮੈਂ ਸੰਤ ਜਰਨੈਲ ਸਿੰਘ ਕੋਲੋਂ ਦਸਮ ਪਾਤਸ਼ਾਹ ਦੀ ਬਾਣੀ ਦੀ ਸੰਥਿਆ ਕੀਤੀ ਹੈ, ਪਰ ਸੰਤ ਜਰਨੈਲ ਸਿੰਘ ਨਾਲ ਰਹਿਣ ਕਰਕੇ ਵੀ ਉਹਨਾਂ ਦੇ ਨਾਲ ਰਿਹਾ ਤੇ ਕਿਤੇ ਮਾਰੇ ਨਾ ਜਾਈਏ, ਲੋਕੀ ਰਾਹ ਛੱਡ ਜਾਂਦੇ ਸਨ। ਗੁਰੂ ਕਿਰਪਾ ਕਰਿਓ ਮਾੜਾ ਸਮਾਂ ਨਾ ਆਵੇ। ਗੁਰਮੁਖੋ ਨਿਹੰਗ ਖਾਂ ਬਾਬੇ ਬਚਿੱਤਰ ਸਿੰਘ ਨੂੰ ਘਰ ਲੈ ਗਿਆ। ਆਪਾਂ ਧੀਆਂ ਵਾਲੇ ਆ, ਗੱਲ ਧਿਆਨ ਨਾਲ ਸੁਣਨੀ। ਬਚਿੱਤਰ ਖਾਂ ਨੂੰ ਇੱਕ ਪਲੰਘੇ ਤੇ ਲੰਮਿਆਂ ਪਾਇਆ ਗਿਆ। ਆਪਣੀ ਨੌਜਵਾਨ ਧੀ ਨੂੰ ਕਹਿਣ ਲੱਗਾ, ਧੀਏ ਤੂੰ ਇਹਦੀ ਸੇਵਾ ਕਰਨੀ ਹੈ। ਆਪਾਂ ਧੀਆਂ ਵਾਲੇ ਆ, ਸਾਡੇ ਘਰ ਓਪਰੇ ਬੰਦੇ ਆਉਣ ਤੇ ਆਪਾਂ ਕਹਿੰਦੇ ਕੁੜੀਏ ਪਰਦਾ ਕਰ ਲਓ, ਪਰਦਾ ਕਰ ਲਓ। ਲੇਕਿਨ ਇੱਕ ਸਿੰਘ ਨੂੰ ਆਪਣੇ ਘਰ ਲਿਆਂਦਾ ਤੇ ਆਪਣੀ ਧੂਈ ਨੂੰ ਕਹਿੰਦਾ ਵੀ ਤੂੰ ਇਹਦੀ ਸੇਵਾ ਕਰਨੀ ਹੈ। ਉਸ ਬੀਬੀ ਦਾ ਨਾਮ ਸੀ ਮੁਮਤਾਜ। ਸਰਕਾਰ ਨੂੰ ਸ਼ਿਕਾਇਤ ਮਿਲੀ ਵੀ ਨਿਹੰਗ ਖਾਂ ਦੇ ਘਰ ਗੁਰੂ ਕੇ ਸਿੰਘ ਆਏ ਨੇ। ਜਿਹੜੀ ਪੁਲਿਸ ਹੈ ਨਾ, ਇਹਦਾ ਪੁਰਾਣਾ ਤਰੀਕਾ ਉਹ ਅੱਜ ਵੀ ਤੇ ਉਦੋਂ ਵੀ ਇਹ ਸੀ, ਜਦੋਂ ਤਗੜੇ ਦੇ ਘਰ ਆਉਂਦੀ ਤੇ ਕੁੰਡਾ ਖੜਕਾ ਕੇ ਆਉਂਦੀ, ਸਰਦਾਰ ਜੀ ਅੰਦਰ ਲੰਘ ਆਈਏ। ਜਦੋਂ ਮਾੜੇ ਨੂੰ ਪੈਂਦੀ ਤੇ ਉਹਦੀਆਂ ਬਾਹਾਂ ਮਰੋੜ ਕਹਿੰਦੇ ਤੈਨੂੰ ਸਿੱਧਾ ਕਰ ਦੇਣ ਥਾਣੇ ਜਾ ਕੇ। ਇਹ ਉਦੋਂ ਰਿਵਾਜ ਸੀ ਤੇ ਅੱਜ ਵੀ ਹੈ। ਤਗੜੇ ਦੇ ਘਰ ਪੁਲਿਸ ਵੜਨ ਲੱਗਿਆਂ ਕੁੰਡਾ ਖੜਕਾਉਂਦੀ, ਆ ਜਾਈਏ।
ਤੇ ਮਾੜੇ ਦੀਆਂ ਬਾਹਾਂ ਮਰੋੜਦੀ ਹੈ। ਨਿਹੰਗ ਖਾਂ ਇੱਕ ਇਕਨੋਮਿਕਲੀ ਬੜਾ ਤਗੜਾ ਬੰਦਾ ਸੀ। ਕੁੰਡਾ ਖੜਕਾਇਆ, ਕਹਿਣ ਲੱਗੇ ਸਾਨੂੰ ਸ਼ਿਕਾਇਤ ਮਿਲੀ ਵੀ ਤੇਰੇ ਘਰ ਗੁਰੂ ਕੇ ਸਿੰਘ ਨੇ। ਕਹਿਣ ਲੱਗਾ ਮੈਂ ਕਿਹੜਾ ਓਪਰਾ, ਅੰਦਰ ਲੰਘਿਓ। ਜਦੋਂ ਅੰਦਰ ਆਏ ਨਾ, ਤੇ ਜਿਹੜੇ ਕਮਰੇ 'ਚ ਧੀ ਤੇ ਭਾਈ ਬਚਿੱਤਰ ਸਿੰਘ ਦੀ ਨੀਤੀ ਵਰਤੀ ਤੇ ਕਹਿਣ ਲੱਗਾ, ਮੁਮਤਾਜ ਮੇਰਾ ਦਮਾਦ ਸੁੱਤਾ ਕਿ ਜਾਗਦਾ? ਦਮਾਦ ਕਹਿੰਦੇ ਨੇ ਜਵਾਈ ਨੂੰ। ਕਹਿਣ ਲੱਗਾ ਸੁੱਤਾ ਕਿ ਜਾਗਦਾ? ਅੰਦਰੋਂ ਧੀ ਨੇ ਆਖਿਆ, ਅੱਬਾ ਜਾਂ ਹੁਣੇ ਟਿਕੇ, ਜੇ ਕਹੋ ਤੇ ਜਗਾਵਾਂ। ਉਹ ਮੁਲਾਜ਼ਮ ਕਹਿਣ ਲੱਗੇ, ਨਹੀਂ ਧੀਏ ਪਏ ਰਹਿਣ ਦੇ, ਅਸੀਂ ਚੱਲੇ ਆਂ। ਗੱਲ ਇੱਥੇ ਨਹੀਂ ਮੁੱਕੀ। ਭਾਈ ਬਚਿੱਤਰ ਸਿੰਘ ਚੜ੍ਹਾਈ ਕਰ ਗਿਆ। ਨਿਹੰਗ ਖਾਂ ਨੇ ਉਹਦਾ ਸੰਸਕਾਰ ਆਪਣੇ ਘਰ ਵਿੱਚ ਕੀਤਾ। ਨਿਹੰਗ ਖਾਂ ਨੇ। ਮੈਂ ਇਹ ਰੋਜ਼ ਪ੍ਰਚਾਰ ਕਰਦਾ ਤੇ ਜ਼ੋਰ ਲਾਉਣਾ ਪਈ ਗੁਰਮੁਖੋ, ਕਿਸੇ ਕੌਮ ਨੂੰ ਭੰਡਿਆ ਨਾ ਕਰੀਏ। ਹਰ ਕੌਮ ਵਿੱਚ ਚੰਗੇ ਤੇ ਹਰ ਕੌਮ ਵਿੱਚ ਮਾੜੇ, ਹਰ ਕੌਮ ਵਿੱਚ ਚੰਗੇ, ਹਰ ਕੌਮ ਵਿੱਚ ਮਾੜੇ। ਇਹ ਗੁਰੂ ਕਿਰਪਾ ਕਰੇ ਸੁਮੱਤ ਦੇਵੇ, ਇਹਦੇ ਤੋਂ ਵੱਧ ਮੈਂ ਕੁਝ ਨਹੀਂ ਕਹਿ ਸਕਦਾ। ਉਹਦਾ ਸੰਸਕਾਰ ਕੀਤਾ। ਧੀ ਸ਼ਾਦੀ ਦੇ ਯੋਗ ਸੀ। ਆਪਣੀ ਬੇਗਮ ਨੂੰ ਕਹਿਣ ਲੱਗਾ ਵੀ ਆਪਾਂ ਮੁਮਤਾਜ ਦਾ ਵਿਆਹ ਕਰਨਾ, ਨਿਕਾਹ ਕਰਨਾ। ਉਹ ਆਪਣੀ ਬੇਗਮ ਨਾਲ ਗੱਲ ਕਰਦਾ ਤੇ ਮੁਮਤਾਜ ਆਪਣੇ ਬਾਪੂ ਦੇ ਕੋਲ ਆਈ। ਬਾਪੂ ਮੂਹੜੇ ਤੇ ਬੈਠਾ ਤੇ ਕਹਿਣ ਲੱਗੀ, ਅੱਬਾ ਜਾਂ ਗੱਲ ਕਰਾਂ? ਉਹਨੇ ਵੇਖਿਆ, ਕਹਿਣ ਲੱਗਾ, ਮੁਮਤਾਜ ਕੀ ਕਹਿਣਾ ਧੀਏ? ਕਹਿੰਦੀ, ਨਿਕਾਹ ਕਿੰਨਿਆਂ ਨਾਲ ਕਰਨਾ ਈ ਮੇਰਾ? ਬਾਪ ਇੱਕਦਮ ਹੈਰਾਨ ਹੋ ਗਿਆ। ਕਹਿੰਦੇ, ਕੀ ਆਖਿਆ ਧੀਏ? ਕਹਿਣ ਲੱਗੀ, ਜਦੋਂ ਤੁਸੀਂ ਆਖਿਆ ਸੀ ਵੀ ਮੁਮਤਾਜ ਮੇਰਾ ਦਮਾਦ ਸੁੱਤਾ ਕਿ ਜਾਗਦਾ, ਮੈਂ ਉਸੇ ਮੌਕੇ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ ਸੀ। ਮੈਂ ਹੁਣ ਕਿਸੇ ਨਾਲ ਨਿਕਾਹ ਨਹੀਂ ਕਰਨਾ। ਤੁਸੀਂ ਹੈਰਾਨ ਹੋ ਜਾਓਗੇ, ਉਸ ਬੀਬੀ ਦੀ 130 ਸਾਲ ਉਮਰ ਹੋਈ ਹੈ। ਉਹ ਭਾਈ ਬਚਿੱਤਰ ਸਿੰਘ ਦੀ ਮੜ੍ਹੀ ਦੇ ਕੋਲ ਬੈਠ ਕੇ ਅੱਲਾ ਦੀ ਇਬਾਦਤ ਕਰਦੀ ਔਰ ਉਹਨੇ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਜਾਣ ਕੇ ਆਪਣੀ ਜ਼ਿੰਦਗੀ ਨੂੰ ਸਫਲ ਕੀਤਾ। ਔਰ ਅੱਜ ਵੀ ਉਹਦੀ ਕਬਰ ਤੇ ਲੋਕੀ ਯਾਤਰਾ ਕਰਨ ਜਾਂਦੇ ਵੀ ਉਸ ਬੀਬੀ ਨੂੰ ਨਮਸਕਾਰ ਕਰੀਏ ਜਿਹਦੇ ਅੰਦਰ ਇੰਨਾ ਸੱਤ ਹੈ, ਜਿਹਦੇ ਅੰਦਰ ਇੰਨਾ ਅਖਲਾਕ ਹੈ।